ਤਾਂ ਸਾਰਿਆਂ ਤੋਂ ਘੱਟ ਰੇਟ ਵਾਲੀ ਮਸ਼ੀਨ ਆ, ਉਹ ਤੁਹਾਡੇ ਲਵੇ ਕਿਹੜੀ ਆ ਬਾਈ?
ਵੀਰ ਜੀ, ਆਪਣੇ ਕੋਲੇ ਸਭ ਤੋਂ ਘੱਟ ਰੇਟ ਵਾਲੀ 120 LPM inverter operator model ਹੈ ਜੀ ਇਹ। ਠੀਕ ਹੈ ਜੀ, ਇਹਦੇ ਨਾਲ 25 ਲੀਟਰ ਦਾ ਬਕਟ ਆਉਂਦਾ, 1 ਸਾਲ ਦੀ ਗਾਰੰਟੀ ਹੈ ਜੀ। ਇਹਦਾ ਰੇਟ ਹੈਗਾ ਜੀ ਸਿਰਫ 19,000 ਰੁਪਇਆ।
ਲੈ ਵੀ ਮਿੱਤਰੋ,
ਇਹ 10 ਪਸ਼ੂਆਂ ਤੱਕ ਦੀ ਚੁਆਈ ਕਰਦੀ ਹੈ ਜੀ।
ਠੀਕ ਹੈ।
ਨਹੀਂ ਨਹੀਂ, ਇਹਦਾ ਗਲਾ ਬਣਦਾ, ਇਹਦਾ ਗਲਾ ਬਣਦਾ, ਇਹਦੇ ਨਾਲ ਬੋਲਣ ਤੇ ਉਹ ਮਾਰਦੀ ਆ ਲੱਤ।
ਇਹ ਮੱਝ ਦੀ ਚੁਆਈ ਵੀ ਕਰੂ, ਗਾਂ ਦੀ ਚੁਆਈ ਵੀ ਕਰੂ। 25 ਲੀਟਰ ਬਕਟ ਇਹਦੇ ਨਾਲ ਮਿਲਦਾ ਜੀ, 1 ਸਾਲ ਦੀ ਗਾਰੰਟੀ। ਜਿਵੇਂ ਕਿ ਆਪਾਂ ਨੂੰ 1 HP ਦੀ ਮੋਟਰ ਮਿਲ ਜਾਂਦੀ ਆ, 350 LPM ਦਾ ਪੰਪ ਮਿਲ ਜਾਂਦਾ।
ਪਰ ਆਹ ਨਹੀਂ ਡੀਜੇ ਤੋਂ ਡਰਦਾ ਹੁੰਦਾ ਬਾਈ, ਕਿੰਨਾ ਚੜ ਗਿਆ ਉਹ ਦੱਸਣਾ ਹੀ ਹੋਰ ਆ।
ਇਹ ਪੰਪ 40 ਤੋਂ 45 ਗਾਵਾਂ ਤੱਕ ਦੀ ਮਿਲਕਿੰਗ ਕਰੂਗਾ ਜੀ। ਜੇ ਆਪਣੇ ਕੋਲੇ ਲਾਈਟ ਦੀ ਪ੍ਰੋਬਲਮ ਆਉਂਦੀ ਆ, ਲਾਈਟ ਹੈ ਨਹੀਂ, ਤਾਂ ਆਪਣੇ ਨਾਲ ਇੰਜਨ ਦਿੱਤਾ ਗਿਆ ਜੀ।
ਹਾਂ ਬਈ, ਜਿਉਂਦਾ ਰਹੇ।
ਇਸ ਇੰਜਨ ਨੂੰ ਤੁਸੀਂ ਗੇੜਾ ਪਾ ਕੇ ਆਪਦਾ ਲਾਈਟ ਦਾ ਕੰਮ ਸਾਰ ਸਕਦੇ ਹੋ।
ਉਹ ਦੱਸਣਾ ਹੀ ਹੋਰ ਆ ਬਾਈ।
ਮਤਲਬ ਆਪਣਾ ਕੰਮ ਨਹੀਂ ਖੜਦਾ Dairy farm ਦੇ ਵਿੱਚ ਜਦੋਂ ਆਪਣੀ ਲਾਈਟ ਉੱਡ ਜਾਂਦੀ ਆ।
ਜਿਹੜੀ ਦਲੇਰੀ ਆ ਨਾ, ਦਲੇਰੀ ਜਾਨਵਰ ਦਾ ਬਹੁਤ ਵੱਡਾ ਗੁਣ ਹੁੰਦਾ ਸੱਜਣੋ।
ਨਾਲ ਹੀ ਆਪਾਂ ਨੂੰ ਇੱਕ ਇਹਦੇ HTP ਪੰਪ ਮਿਲਦਾ ਜੀ।
ਦੁੱਧ ਪੀਣਾ ਬੱਚਿਆਂ ਨੇ, ਉਹਨਾਂ ਨੂੰ ਵੀ ਉਹ ਹਾਰਮੋਨ, ਉਹ ਤਾਕਤ ਮਿਲਦੀ ਹੈ ਦਲੇਰੀ ਵਾਲੀ, ਜਿਹੜਾ ਦਲੇਰ ਪਸ਼ੂ ਆ।
ਇਹਦੇ ਨਾਲ ਆਪਾਂ ਥਾਂ ਧੋਣਾ, ਜੋ ਵੀ ਟਰੈਕਟਰ ਟਰਾਲੀ ਘਰ ਦੇ ਵਿੱਚ ਆਪਾਂ ਯੂਜ਼ਰ ਦੇ ਵਿੱਚ ਆਉਣ ਵਾਲਾ ਸਮਾਨ ਆਪਾਂ ਧੋ ਸਕਦੇ ਹਾਂ ਜੀ।
ਨਹੀਂ, ਅਕਸਰ ਹੀ ਘਰਾਂ ਦੇ ਵਿੱਚ ਜਾ ਕੇ
ਡਿਲੀਵਰੀ ਹੁੰਦੀ ਹੈ ਜੀ, ਫ੍ਰੀ ਡਿਲੀਵਰੀ ਆਪਣੀ, ਫ੍ਰੀ ਆਫ
ਫ੍ਰੀ ਆ ਜਮਾ?
ਵੇਖੀਦਾ, ਕਈ ਜਾਨਵਰ ਤਾਂ ਬੁੜਕ ਬੁੜਕ ਕੇ ਕੈਮਰੇ ਦੇ ਵਿੱਚ ਕੈਦ ਹੁੰਦੇ ਆ ਤੇ ਕਈਆਂ ਨੂੰ ਦਲੇਰੀ ਵੀ ਚੈੱਕ ਕੀਤੀ ਜਾਂਦੀ ਹੈ, ਜਾਨਵਰ ਦਾ ਦਿਲ ਵੀ ਦੇਖਿਆ ਜਾਂਦਾ
ਕਾਸਟ ਡਿਲੀਵਰੀ ਕਰਾਂਗੇ। ਪਰ ਮਸ਼ੀਨ ਆਉਂਦੀ ਨੂੰ 3 ਤੋਂ 4 ਦਿਨ ਲੱਗ ਜਾਂਦੇ ਜੀ, ਉਹ ਆਪਾਂ ਨੂੰ ਥੋੜਾ ਜਿਹਾ ਐਡਜਸਟ ਕਰਨਾ ਪੈਂਦਾ। ਆਪਣੀ ਹੈਗੀ ਜੀ ਟੇਪ, ਜਿਹੜੀ ਆਪਣੇ ਐਨੀਮਲ ਦਾ weight ਨਾਪਣ ਵਾਲੀ ਹੁੰਦੀ ਹੈ ਨਾ
ਵੇਟ ਨਾਪਣ ਵਾਲੀ।
ਵੀ ਇਹ ਜਾਨਵਰ ਦਿਲੋਂ ਕਿੰਨਾ ਕੁ
ਟੇਪ, ਇਹ ਉਹ ਟੇਪ ਹੁੰਦੀ ਹੈ ਜੀ। ਆਪਣੇ ਕੋਲੇ ਹਰ ਇੱਕ ਆਈਟਮ ਇਦਾਂ ਦੀ ਮਿਲ ਜਾਂਦੀ ਹੈ ਜੀ। ਆਪਣੇ ਕੋਲੇ ਫੀਡਿੰਗ ਬਾਲ ਹੁੰਦੀ ਹੈ ਸਰ।
ਆ ਜਿਹੜੇ ਤੌਲੀਏ ਚੱਕੀ ਫਿਰਦੇ ਆ,
ਆਹ ਚੀਜ਼ ਕਾਮਯਾਬ ਆ ਬਈ ਡੇਅਰੀ ਦੇ ਵਿੱਚ?
ਹਾਂਜੀ ਬਿਲਕੁਲ ਜੀ, ਇਹਦਾ 1300 ਰੁਪਇਆ ਰੇਟ ਹੈ ਜੀ।
ਤਿੰਨ ਤਿੰਨ ਤੌਲੀਏ ਖਰਾਬ ਕਰਦੇ, ਇਹਦੇ ਵੀ ਨੰਬਰ ਆ।
ਫੀਡਿੰਗ ਬਾਲ ਹੈ, ਆਪਣੇ ਖੁਰਲੀ ਦੇ ਵਿੱਚ ਲੱਗ ਜਾਂਦਾ, ਦੋ ਪਸ਼ੂਆਂ ਦੇ ਸੈਂਟਰ 'ਚ ਇੱਕ ਨੂੰ ਇੱਕ ਲਾ ਲਓ, ਵਧੀਆ ਕੰਮ ਦੇ ਜਾਂਦਾ ਜੀ ਆਪਾਂ ਨੂੰ।
ਨੰਬਰਾਂ ਦੇ ਮੇਰੇ ਵਰਗਾ ਘਾਹ ਕੇ ਪਿੰਡਾਂ ਦੀ ਪੂੰਝਦਾ ਕਹਿੰਦਾ ਮੋਢਾ ਲਾ ਕੇ ਇਹਨਾਂ ਦੇ ਨਾਲ ਤੁਹਾਡਾ ਹੌਸਲਾ ਨਾ ਉੱਠਣਾ ਬਾਈ
ਇਹਦੇ ਵਿੱਚ ਹੀ ਇੰਟਰਲੌਕ ਚ ਮੈਟ ਮਿਲ ਜਾਂਦਾ ਜੀ। ਇਹਨਾਂ ਦੋਨਾਂ ਦਾ ਰੇਟ ਸੇਮ ਹੀ ਹੈ ਜੀ, 2700 ਰੁਪਇਆ
ਸੇਮ ਆ।
ਦੁੱਗਣਾ ਹੋ ਜਾਂਦਾ,
ਸਿੰਗਲ ਦਾ। ਹਾਂਜੀ,
ਠੀਕ ਆ। ਇਹ ਕਿੰਨਾ ਟਾਈਮ ਕੱਟ ਜਾਂਦੇ ਆ ਬਾਈ, ਖਰਾਬ ਤਾਂ ਨਹੀਂ ਹੁੰਦੇ
ਦੁੱਗਣਾ ਹੋ ਜਾਂਦਾ। ਵੱਡੀ
ਇਹ ਵੀ 6 ਤੋਂ 7 ਸਾਲ
ਬਾਲੇ?
ਗੱਲ ਆ, ਜਾਨਵਰਾਂ ਨੂੰ ਤੁਹਾਡੀ ਮੁਹੱਬਤ
ਤੱਕ ਵਧੀਆ ਕੱਟ ਜਾਂਦਾ, 1 ਸਾਲ ਦੀ ਗਾਰੰਟੀ ਆਪਾਂ ਦੇਵਾਂਗੇ ਜੀ। ਇਹ
ਗਰਾ ਨਾ।
ਪੱਖੇ ਤਾੜੀ ਤਾਂ ਹਰੇਕ ਕੋਈ ਪਾ ਲੈਂਦਾ, ਪਰ ਬਾਈ ਬਣ ਕੇ ਇਹਨਾਂ ਨੂੰ ਤੁਹਾਡੀ ਮੁਹੱਬਤ ਦੀ, ਤੁਹਾਡੀ
ਲਾਈਨਰ ਬਰਸ਼ ਹੁੰਦੇ ਆ ਜੀ, ਲਾਈਨਰ ਸਾਫ਼ ਕਰਨ ਵਾਲੇ ਆ। ਜਿਹੜੀ ਮਿਲਕਿੰਗ ਵੇਨ ਵਾਲੇ ਹੁੰਦੇ ਆ ਵੱਡੇ ਬਰਸ਼, ਇਹ ਵੀ ਹੁੰਦੇ ਆ ਜੀ ਆਪਣੇ ਕੋਲੇ ਸਾਰੇ। ਹਰ ਇੱਕ
ਅੱਛਾ, ਆਹ ਚੀਜ਼ ਵੀ ਹੁੰਦੀ ਆ।
ਤਾੜੀ ਨਾਲੋਂ
ਆਈਟਮ ਮਿਲ ਜਾਂਦੀ ਆ ਜੀ।
ਆਹ ਕਾਹਦੇ ਹੱਥ ਰੱਖ ਵਰਤੋਂਗੇ?
ਵੱਧ ਜ਼ਰੂਰਤ ਹੁੰਦੀ ਆ, ਕਿਉਂਕਿ ਇਹਦੇ
ਇਹ ਮਿਲਕਿੰਗ ਵੇਨ ਵਾਸਤੇ ਹੈ ਜੀ, ਜਿਹੜੀ
ਅੱਛਾ,
ਮੁਹੱਬਤ ਦੇ ਨਾਲ ਬਹੁਤ ਕੁਝ
ਦੁੱਧ ਚੋਂਦੀ ਆ ਮਸ਼ੀਨ ਆ ਜੀ,
ਠੀਕ ਆ, ਪਾਈਪ ਸਾਫ਼
ਹੁੰਦਾ
ਉਹਦੇ
ਕਰਨ ਖਾਤਰ।
ਹੁੰਦਾ, ਕਿਉਂਕਿ
ਪਾਈਪ ਸਾਫ਼ ਕਰਨ ਵਾਸਤੇ।
ਠੀਕ ਆ।
ਹਾਂਜੀ
ਜਿਹੜਾ ਫੜਨ ਵਾਲਿਆਂ ਨੇ ਫੜ ਕੇ ਲੈ ਜਾਣੀਆਂ ਗੱਲਾਂ, ਕੱਲ ਨੂੰ ਸੱਥਾਂ ਸੁੱਥਾਂ ਦੇ ਵਿੱਚ ਗੱਲਾਂ ਚੱਲਣਗੀਆਂ ਬਈ ਮੱਲੋ ਝੋਟੀਆਂ ਬਾਲੀਆਂ ਕੀ ਸੱਤ ਧੜਕ ਝੋਟੀਆਂ,
ਸਤਿ ਸ੍ਰੀ ਅਕਾਲ ਦੋਸਤੋ। ਬਾਈ ਤੁਹਾਨੂੰ ਡੈਰੀ ਦੇ ਵਿੱਚ ਯੂਜ਼ ਹੋਣ ਵਾਲੀਆਂ ਮਸ਼ੀਨਾਂ, ਦੁੱਧ ਚਵਾਈ ਵਾਲੀਆਂ ਜਾਂ ਹੋਰ ਵੀ ਜੋ ਪ੍ਰੋਡਕਟ ਗਾਵਾਂ ਦੀ Dairy farm ਦੇ ਵਿੱਚ ਯੂਜ਼ ਹੁੰਦੇ ਆ, ਉਹ ਬਾਈਆਂ ਲਵੇ ਹੈਗੇ ਆ, ਉਹ ਦਿਖਾਵਾਂਗੇ।
ਐਂ ਗੱਲਾਂ ਚੱਲਣਗੀਆਂ।
ਬਾਕੀ ਡਿਟੇਲ ਆਪਾਂ ਬਾਈਆਂ ਤੋਂ ਲਵਾਂਗੇ। ਸਤਿ ਸ੍ਰੀ ਅਕਾਲ ਬਾਈ।
ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਨਾਂ ਦੱਸਿਓ ਤੁਹਾਡਾ।
ਬਾਈ ਜੀ, ਆਪਣਾ ਦੀਪਨੂਰ ਡੇਅਰੀ ਸੋਲਿਊਸ਼ਨ, ਨਿਹਾਲ ਸਿੰਘ ਵਾਲਾ ਜੀ, ਬਾਘਾ ਪੁਰਾਣਾ ਰੋਡ, ਚੰਡੀਗੜ੍ਹ ਮਾਰਕੀਟ ਦੇ ਬਿਲਕੁਲ ਸਾਹਮਣੇ ਆਪਣਾ ਆਫਿਸ ਹੈ ਜੀ।
ਠੀਕ ਹੈ ਜੀ। ਬਾਈ ਆਪਣੇ ਲਵੇ ਕੀ ਕੀ ਹੁੰਦਾ ਗਾ ਡੈਰੀ ਦੇ ਵਿੱਚ?
ਹਾਂਜੀ ਵੀਰ ਜੀ, ਆਪਣੇ ਕੋਲੇ ਵੀਰ ਜੀ Dairy farm ਦੇ ਵਿੱਚ ਯੂਜ਼ ਹੋਣ ਵਾਲੀ ਹਰ ਇੱਕ ਆਈਟਮ ਹੁੰਦੀ ਆ, ਹਰ ਇੱਕ ਇਕਵਿਪਮੈਂਟ ਆਪਣੇ ਕੋਲੋਂ ਮਿਲ ਜਾਂਦਾ ਹੈ।
ਹੂੰ
Milking mashin ਤੋਂ ਲੈ ਕੇ ਜੋ ਫਾਰਮ ਦੇ ਵਿੱਚ ਯੂਜ਼ ਹੋਣ ਵਾਲੇ ਮੈਟ ਆ ਗਏ ਜਾਂ ਜੋ ਵੀ ਇਕਵਿਪਮੈਂਟ ਆ, ਜੋ ਦੁੱਧ ਵਾਲੇ ਡਰਮ ਵਗੈਰਾ, ਹਰ ਇੱਕ ਆਈਟਮ ਆਪਣੇ ਕੋਲੋਂ ਮਿਲ ਜਾਂਦੀ ਹੈ ਜੀ।
ਹੂੰ ਠੀਕ ਆ ਬਾਈ, ਆਪਾਂ ਮਸ਼ੀਨਾਂ ਤੋਂ ਸ਼ੁਰੂ ਕਰਦੇ ਹਾਂ ਦੁੱਧ ਚਬਾਈ ਵਾਲਿਆਂ ਤੋਂ।
ਹਾਂਜੀ ਵੀਰ ਜੀ।
ਤਾਂ ਸਾਰਿਆਂ ਤੋਂ ਘੱਟ ਰੇਟ ਵਾਲੀ ਮਸ਼ੀਨ ਆ, ਉਹ ਤੁਹਾਡੇ ਲਵੇ ਕਿਹੜੀ ਆ ਬਾਈ?
ਵੀਰ ਜੀ, ਆਪਣੇ ਕੋਲੇ ਸਭ ਤੋਂ ਘੱਟ ਰੇਟ ਵਾਲੀ 120 LPM inverter operator model ਹੈ ਜੀ ਇਹ। ਠੀਕ ਹੈ ਜੀ, ਇਹਦੇ ਨਾਲ 25 ਲੀਟਰ ਦਾ ਬਕਟ ਆਉਂਦਾ, 1 ਸਾਲ ਦੀ ਗਾਰੰਟੀ ਹੈ ਜੀ। ਇਹਦਾ ਰੇਟ ਹੈਗਾ ਜੀ ਸਿਰਫ 19,000 ਰੁਪਇਆ, ਸਿਰਫ
ਲੈ ਵੀ ਮਿੱਤਰੋ, ਢੋਲੀਆਂ ਵਾਲੇ
19,000 ਰੁਪਏ ਦੀ।
19,000 ਰੁਪਇਆ ਰੇਟ ਆ ਜੀ।
ਕਿੰਨੀਆਂ ਗਾਈਆਂ ਦੀ ਦੁੱਧ ਕੱਢ
ਸਰਦਾਰ ਸਿੰਘ
ਇਹ
ਸਕਦੀ ਆ ਬਾਈ?
ਬਾਈ ਆ ਗਿਆ, ਪਹੁੰਚਿਆ ਤਾਂ ਲੇਟ ਆ, ਪਰ ਕਹਿੰਦਾ ਹੁਣ
3 ਤੋਂ 4 ਗਾਵਾਂ ਤੱਕ ਦੀ ਮਿਲਕਿੰਗ ਕਰ ਦਿੰਦੀ ਹੈ ਜੀ।
ਠੀਕ ਹੈ।
ਠੀਕ ਹੈ ਜੀ, ਇਨਵਰਟਰ ਆਪਰੇਟਰ ਮਾਡਲ ਹੈ।
ਕੱਲੀ ਕੱਲੀ ਅੱਖ ਕੈਦ ਕਰੂੰਗਾ ਕੈਮਰੇ ਦੇ ਵਿੱਚ।
ਇਹ ਜਿਵੇਂ ਕਿੰਨੀ ਗਾਂ ਦੁੱਧ ਦੇ ਦਿੰਦੀ ਆ ਜਿਹੜੀ ਉਹ ਇਹ ਮਸ਼ੀਨ ਚ ਆਉਂਦੀ ਆ?
ਬਾਈ ਬਣ ਕੇ ਮਾੜੀ ਜਿਹੀ ਸੈਟਿੰਗ ਦੇ ਨਾਲ ਲਾ ਲਿਓ, ਮੈਨੂੰ ਨਾ ਪਿੱਛੇ ਜਾਣ ਦਿਆ ਜੇ, ਯਕੀਨ ਕਰਿਓ, ਮਸਾਂ ਲਾਇਆ ਪਿੰਡ ਕਰਕੇ ਯਾਰ।
ਇਹਦੇ 'ਚ ਦੁੱਧ ਜਿੰਨਾ ਮਰਜ਼ੀ ਗਾਂ ਦਿੰਦੀ ਹੋਵੇ ਜੀ, ਇੱਕ ਗਾਂ ਨੂੰ 5 ਤੋਂ 6 ਮਿੰਟ ਦੁੱਧ ਚੁਆਈ ਨੂੰ ਲੱਗਦੇ ਆ ਜੀ।
ਐ ਨਾ ਹੋਵੇ ਢੋਲੀ ਜੀ ਮਾਰ ਕੇ ਕਿ 40 ਤੇ ਮੈਨੂੰ ਫਸਾ ਜਾਊ
ਠੀਕ ਆ, ਵੀ ਦੁੱਧ ਕਿੰਨਾ ਮਰਜ਼ੀ ਹੋਵੇ।
ਹਾਂਜੀ ਹਾਂ, ਨਾਰਮਲੀ ਆਪਣੇ ਘਰਾਂ ਦੇ ਵਿੱਚ ਗਾਵਾਂ ਜਿਹੜੀਆਂ ਆਉਂਦੀਆਂ, ਇੱਕ ਡੰਗ ਦਾ 15 ਕੁ ਲੀਟਰ ਦਾ ਦੁੱਧ ਦਿੰਦੀਆਂ ਜੀ।
ਤੇ ਫਿਰ ਉਹ ਮੇਰਾ ਢੋਲਾ ਨਿਕਲਿਆ ਨਹੀਂ ਜਾਣਾ ਤੇ ਗੱਲ ਫਿਰ ਗਲਤ ਹੋ ਜਾਣੀ। ਜਿਉਂਦੇ ਰਹੋ ਤੁਸੀਂ।
15 ਕੁ ਲੀਟਰ ਦੁੱਧ ਨੂੰ 5-6 ਮਿੰਟ ਲੱਗਦੇ ਆ ਜੀ ਇਹਨੂੰ।
ਅੱਜ ਤਾਂ ਆਵਾਜ਼ ਦੇ ਵਿੱਚ
ਠੀਕ ਆ।
ਹਾਂਜੀ,
ਵੀ ਥੋੜੀ ਜਿਹੀ ਗੜਬੜ ਜੀ ਹੋ ਗਈ ਆ,
ਤੇ
ਇਸ ਤੋਂ ਵੱਡਾ ਮਾਡਲ ਆ ਜਾਂਦਾ ਜੀ ਇੱਕ, ਇਹ 150 LPM ਹੈ ਜੀ।
ਕਿਉਂਕਿ ਬੋਲੀ ਬਾਹਲਾ ਜਾਂਦੇ ਆ।
ਇਹ 10 ਪਸ਼ੂਆਂ ਤੱਕ ਦੀ ਚੁਆਈ ਕਰਦੀ ਹੈ ਜੀ।
ਠੀਕ ਹੈ। ਹੂੰ।
ਇਹ ਮੱਝ ਦੀ ਚੁਆਈ ਵੀ ਕਰੂ, ਗਾਂ ਦੀ ਚੁਆਈ ਵੀ ਕਰੂ। 25 ਲੀਟਰ ਬਕਟ ਇਹਦੇ ਨਾਲ ਮਿਲਦਾ ਜੀ। 1 ਸਾਲ ਦੀ ਗਾਰੰਟੀ ਤੇ ਇਹਦਾ ਰੇਟ ਹੈਗਾ ਜੀ 23,000 ਰੁਪਏ ਸਿਰਫ।
ਇਹਦਾ 23,000 ਰੁਪਿਆ।
ਹਾਂਜੀ,
ਠੀਕ ਆ। ਇਹ ਮੱਝ ਦੀ ਚਵਾਈ ਵੀ ਕਰੂ?
ਇਹ ਮੱਝ ਦੀ ਚੁਆਈ ਵੀ ਕਰੂ ਜੀ, ਨਾਲ ਇਨਵਰਟਰ ਤੇ ਵੀ ਚੱਲਦਾ ਜੀ ਮਾਡਲ।
ਉਹ ਵੀ ਇਨਵਰਟਰ ਤੇ ਚੱਲਦੀ ਆ?
ਹਾਂਜੀ, ਇਹ ਵੀ ਇਨਵਰਟਰ ਤੇ ਚੱਲਦਾ ਜੀ।
ਠੀਕ ਆ ਜੀ। ਇਦੋਂ ਉਤਲੀ ਮਸ਼ੀਨ ਕਿਹੜੀ ਆ ਜਾਂਦੀ ਆ?
ਹਾਂਜੀ, ਇਸ ਤੋਂ ਅਗਲੀ ਇੱਕ ਪੌਣੀ HP ਦੀ ਮੋਟਰ ਆਉਂਦੀ ਆ, ਉਹ ਫਿਲਹਾਲ ਸਵੇਰ ਸੀਗੀ ਆਪਣੇ ਕੋਲ, ਸੇਲ ਹੋ ਗਈ ਆ।
ਠੀਕ ਹੈ ਜੀ।
ਉਹ ਕੱਲ ਨੂੰ ਫਿਰ ਲੈ ਕੇ ਆਵਾਂਗੇ ਆਪਾਂ ਮਾਡਲ। ਉਹ ਮਾਡਲ ਹੁੰਦਾ ਜੀ ਆਪਣਾ 26,000 ਰੁਪਏ ਦਾ ਵਿਦਆਊਟ ਟਰਾਲੀ, ਵਿਦ ਟਰਾਲੀ ਲਓਗੇ ਤਾਂ 28,000 ਰੁਪਏ ਦਾ। 15 ਪਸ਼ੂਆਂ ਤੱਕ ਦੀ ਮਿਲਕਿੰਗ ਉਹ ਕਰੂਗਾ ਜੀ।
ਠੀਕ ਹੈ ਜੀ।
ਹਾਂਜੀ, ਇਹ ਆਲ ਇਨ ਵਨ ਮਾਡਲ ਹੈ ਜੀ।
ਤੇ ਜਿਹੜੀ ਆਹ ਮਸ਼ੀਨ ਆ?
ਇਹਦੇ ਵਿੱਚ ਆਪਾਂ ਨੂੰ ਜਿਹੜੇ ਵੀ Dairy farm ਦੇ ਵਿੱਚ ਯੂਜ਼ ਹੋਣ ਵਾਲੀਆਂ ਚੀਜ਼ਾਂ ਹਰ ਇੱਕ ਚੀਜ਼ ਮਿਲ ਜਾਂਦੀ ਆ। ਜਿਵੇਂ ਕਿ ਆਪਾਂ ਨੂੰ 1 HP ਦੀ ਮੋਟਰ ਮਿਲ ਜਾਂਦੀ ਆ, 350 LPM ਦਾ ਪੰਪ ਮਿਲ ਜਾਂਦਾ। ਇਹ ਪੰਪ 40 ਤੋਂ 45 ਗਾਵਾਂ ਤੱਕ ਦੀ ਮਿਲਕਿੰਗ ਕਰੂਗਾ ਜੀ। ਜੇ ਆਪਣੇ ਕੋਲੇ ਲਾਈਟ ਦੀ ਪ੍ਰੋਬਲਮ ਆਉਂਦੀ ਆ, ਲਾਈਟ ਹੈ ਨਹੀਂ, ਤਾਂ ਆਪਣੇ ਨਾਲ ਇੰਜਨ ਦਿੱਤਾ ਗਿਆ ਜੀ। ਇਸ ਇੰਜਨ ਨੂੰ ਤੁਸੀਂ ਗੇੜਾ ਪਾ ਕੇ ਆਪਦਾ ਲਾਈਟ ਦਾ ਕੰਮ ਸਾਰ ਸਕਦੇ ਹੋ। ਮਤਲਬ ਆਪਣਾ ਕੰਮ ਨਹੀਂ ਖੜਦਾ Dairy farm ਦੇ ਵਿੱਚ ਜਦੋਂ ਆਪਣੀ ਲਾਈਟ ਉੱਡ ਜਾਂਦੀ ਆ। ਨਾਲ ਹੀ ਆਪਾਂ ਨੂੰ ਇੱਕ ਇਹਦੇ HTP pump ਮਿਲਦਾ ਜੀ। ਇਹਦੇ ਨਾਲ ਆਪਾਂ ਥਾਂ ਧੋਣਾ, ਜੋ ਵੀ ਟਰੈਕਟਰ ਟਰਾਲੀ ਘਰ ਦੇ ਵਿੱਚ ਆਪਾਂ ਯੂਜ਼ ਦੇ ਵਿੱਚ ਆਉਣ ਵਾਲਾ ਸਮਾਨ ਆਪਾਂ ਧੋ ਸਕਦੇ ਹਾਂ। ਇਹ ਡਬਲ ਬਕਟ ਦੇ ਵਿੱਚ ਆ ਜੀ, ਦੋ ਢੋਲੀਆਂ 25-25 ਲੀਟਰ ਦੀਆਂ ਇਹਦੇ ਨਾਲ ਮਿਲਦੀਆਂ।
ਠੀਕ ਆ ਬਾਈ।
ਫਿਟਿੰਗ ਆਪਾਂ ਘਰੇ ਜਾ ਕੇ ਕਰਕੇ ਆਈਦੀ ਹੈ ਜੀ ਇਹਦੀ। ਠੀਕ ਹੈ ਜੀ। ਇਹਦਾ ਰੇਟ, ਅੱਜ ਦਾ ਰੇਟ ਹੈਗਾ ਜੀ 63,000 ਰੁਪਏ।
63,000 ਰੁਪਿਆ।
ਹਾਂਜੀ ਹਾਂ,
ਕੋਈ ਮੇਲੇ ਕਰਕੇ ਬਾਈ ਤੁਸੀਂ ਉਹ ਕੀਤਾ ਗਾ ਆਪਣਾ?
ਬਿਲਕੁਲ ਜੀ, ਇਹ ਡਿਸਕਾਊਂਟ ਲਾਇਆ ਹੋਇਆ ਜੀ। ਪਹਿਲਾਂ ਇਹਦਾ ਰੇਟ 65,000 ਰੁਪਇਆ ਸੀ, 2000 ਰੁਪਇਆ ਮੇਲੇ ਦਾ ਡਿਸਕਾਊਂਟ ਆ ਜੀ। ਆਹ ਵਾਲੀ ਮਸ਼ੀਨ ਦਾ ਰੇਟ 24,000 ਰੁਪਇਆ ਰੇਟ ਆ ਜੀ। ਅੱਜ ਮੇਲੇ ਦਾ ਡਿਸਕਾਊਂਟ ਕਰਕੇ 23,000 ਰੁਪਇਆ ਰੇਟ ਆ ਜੀ ਇਹਦਾ।
ਠੀਕ ਆ।
ਥਰਮਾਮੀਟਰ ਹੋਊ ਆਪਣੇ ਕੋਲੇ?
ਤੇ ਇਹਦਾ 23,000 ਰੁਪਿਆ।
ਹਾਂਜੀ,
ਤੇ ਜਿਹੜੀ ਆ ਬਾਈ ਮਸ਼ੀਨ ਜਿਵੇਂ ਉਹ ਆਪਣੇ ਵੱਡੀ ਮਸ਼ੀਨ ਪਈ ਆ?
ਇਹ ਮਸ਼ੀਨਾਂ ਵੀਰ ਜੀ ਤੁਰਕੀ ਤੋਂ ਇੰਪੋਰਟ ਹੋਈਆਂ ਹੋਈਆਂ, ਮਲੇਸਟੀ ਕੰਪਨੀ ਦੀਆਂ ਮਸ਼ੀਨਾਂ ਜੀ। ਇਹ ਤੁਰਕੀ ਇੰਪੋਰਟ ਕੰਪਨੀਆਂ ਇੰਪੋਰਟਡ ਹੈ ਜੀ।
ਹੂੰ।
ਇਹਦਾ ਰੇਟ ਹੈਗਾ ਜੀ 45,000 ਰੁਪਈਆ। ਸਿੰਗਲ ਬਕਟ, 1 HP ਦੀ ਮੋਟਰ ਲੱਗੀ ਹੋਈ ਹੈ ਜੀ।
ਠੀਕ ਹੈ ਜੀ।
ਇਸੇ ਵਿੱਚ ਹੀ ਤੁਰਕੀ ਤੋਂ ਇੰਪੋਰਟ ਮਲੇਸਟੀ ਮਸ਼ੀਨ ਇਹ ਆ ਜੀ। ਇਹ ਆਪਣੀ ਸਿੰਗਲ ਬਕਟ ਡਬਲ ਕਲਸਟਰ, ਮਤਲਬ ਇੱਕ ਢੋਲੀ ਦੇ ਵਿੱਚ ਦੋ ਗਾਵਾਂ ਚੋਊਗੀ ਜੀ। ਇਹਦਾ ਰੇਟ ਹੈਗਾ ਜੀ 55,000 ਰੁਪਈਆ।
55,000।
ਹਾਂਜੀ, ਇਹਦੀ ਮੋਟਰ ਦੀ 2 ਸਾਲ ਦੀ ਗਾਰੰਟੀ ਹੈ ਜੀ।
ਠੀਕ ਆ।
ਹਾਂਜੀ
ਤੇ ਬਾਈ ਜਿਵੇਂ ਹੋਰ ਸਮਾਨ ਪਿਆ ਆਪਣੇ ਲਵੇ ਹਨਾ, ਡੇਅਰੀ ਦੇ ਵਿੱਚ ਯੂਜ ਹੋਣ ਵਾਲਾ?
ਹਾਂਜੀ ਹਾਂਜੀ, ਜਿਸ ਤਰ੍ਹਾਂ ਆਪਣੇ ਕੋਲੇ ਕਲੋ ਹੋ ਗਏ, ਪਲਸੇਟਰ ਹੋ ਗਏ, ਮਿਲਕਿੰਗ ਫੀਡਿੰਗ ਬੋਤਲ ਹੋ ਗਈ, ਪਲਸੇਟਰ ਵਗੈਰਾ ਹੋ ਗਏ।
ਹੂੰ।
ਬਾਕੀ ਆਪਣੇ ਕੋਲੇ ਆ ਜਿਹੜੇ ਦੁੱਧ ਇਕਵਿਪਮੈਂਟ ਕਲੀਨਿੰਗ ਵਾਲੇ ਹੁੰਦੇ ਆ, ਹਰ ਇੱਕ ਚੀਜ਼ ਆਪਣੇ ਕੋਲੇ ਮਿਲ ਜਾਂਦੀ ਆ। ਆਪਣੇ ਕੋਲੇ ਇਹ ਜਿਹੜੀ ਮਸਟੈਟਸ ਪ੍ਰੀਵੈਂਸ਼ਨ ਹੁੰਦੀ ਆ, U20 Max, ਸਭ ਕੁਝ ਮਿਲ ਜਾਂਦਾ ਆਪਣੇ ਕੋਲੇ।
ਠੀਕ ਹੈ ਜੀ।
ਹਾਂਜੀ ਹਾਂ, ਇਹ ਆਪਣੀ ਹੈਗੀ ਜੀ ਟੇਪ, ਜਿਹੜੀ ਆਪਣੇ ਐਨੀਮਲ ਦਾ weight ਨਾਪਣ ਵਾਲੀ ਹੁੰਦੀ ਆ ਨਾ ਟੇਪ, ਇਹ ਉਹ ਟੇਪ ਹੁੰਦੀ ਆ ਜੀ।
ਤੇ ਆਹ ਕੀ ਚੀਜ਼ ਹੈ ਬਾਈ? ਵੇਟ ਨਾਪਣ ਵਾਲੀ।
ਆਪਣੇ ਕੋਲੇ ਹਰ ਇੱਕ ਆਈਟਮ ਇਦਾਂ ਦੀ ਮਿਲ ਜਾਂਦੀ ਹੈ ਜੀ।
ਠੀਕ ਆ। ਇਹ ਕਿੰਨੇ ਦੀ ਆ ਬਾਈ ਟੇਪ?
ਹਾਂਜੀ, ਇਹਦਾ ਰੇਟ ਹੈਗਾ ਜੀ 130 ਰੁਪਏ।
130 ਰੁਪਏ।
ਹਾਂਜੀ,
ਠੀਕ ਆ। ਤੇ ਇੱਧਰ
ਆਪਣੇ ਕੋਲੇ ਫਾਰਮ ਦੇ ਵਿੱਚ ਯੂਜ਼ ਹੋਣ ਵਾਲੇ ਬੂਟ ਵੀ ਹੁੰਦੇ ਆ ਜੀ, ਫੀਡਿੰਗ ਬੋਤਲ ਹੁੰਦੀ ਆ ਆਪਣੇ ਕੋਲੇ, ਫੀਡਿੰਗ ਬਾਲ ਹੁੰਦੀ ਆ ਸੌਰੀ।
ਹੂੰ ਆਹ ਚੀਜ਼ ਕਾਮਯਾਬ ਆ ਬਈ ਡੇਅਰੀ ਦੇ ਵਿੱਚ?
ਹਾਂਜੀ ਬਿਲਕੁਲ ਜੀ, ਇਹਦਾ 1300 ਰੁਪਇਆ ਰੇਟ ਆ ਜੀ।
ਹੂੰ।
ਫੀਡਿੰਗ ਬਾਲ ਆ, ਆਪਣੇ ਖੁਰਲੀ ਦੇ ਵਿੱਚ ਲੱਗ ਜਾਂਦਾ, ਦੋ ਪਸ਼ੂਆਂ ਦੇ ਸੈਂਟਰ ਚ ਇੱਕ ਨੂੰ ਇੱਕ ਲਾ ਲਓ, ਵਧੀਆ ਕੰਮ ਦੇ ਜਾਂਦਾ ਜੀ ਆਪਾਂ ਨੂੰ।
ਠੀਕ ਹੈ।
ਹਾਂਜੀ ਹਾਂਜੀ, ਬਾਕੀ ਆਪਣੇ ਕੋਲੇ ਇਹ ਵਾਲੇ ਸਪਰੇਅ ਪੰਪ ਵਗੈਰਾ ਹਰ ਇੱਕ ਤਰ੍ਹਾਂ ਦੀ ਆਈਟਮ ਹੁੰਦੀ ਹੈ ਜੀ ਆਪਣੇ ਕੋਲੇ।
ਐਨੀਮਲ ਪਾਣੀ ਪੀ ਲੈਂਦੇ ਇਹਦੇ ਨਾਲ।
ਬਹੁਤ ਵਧੀਆ ਕੁਆਲਿਟੀ ਦਾ ਪੰਪ ਹੁੰਦਾ ਜੀ ਆਪਣੇ ਕੋਲੇ।
ਬਹੁਤ ਵਧੀਆ ਚੀਜ਼ ਹੁੰਦੀ ਹੈ।
ਇਹ ਕਿੰਨਾ ਟਾਈਮ ਨਹੀਂ ਖਰਾਬ ਹੁੰਦਾ?
ਇਹ ਦੇਖੋ ਜੀ, ਆਪਾਂ ਨੂੰ ਯੂਜ਼ ਕਰਨਾ ਆਉਂਦਾ ਹੋਵੇ, ਛੇਤੀ ਖਰਾਬ ਹੁੰਦਾ ਹੀ ਨਹੀਂ ਜੀ ਇਹ।
ਠੀਕ।
ਹਾਂਜੀ।
ਤੇ ਬਾਕੀ ਇਧਰ ਬੁਰਸ਼ ਵਰਸ਼ ਪਏ ਨੇ ਬਾਈ ਹੋਰ।
ਬਾਕੀ ਆਪਣੇ ਕੋਲੇ ਬਰੱਸ਼ ਵਗੈਰਾ ਹਰ ਇੱਕ ਆਈਟਮ ਹੁੰਦੀ ਹੈ ਜੀ ਪਸ਼ੂਆਂ ਨੂੰ ਨਵਾਉਣ ਦੇ ਲਈ। ਬਾਕੀ ਆਪਣੀ ਕੁਆਲਿਟੀ ਹੁੰਦੀ ਆ, ਬਹੁਤ ਵਧੀਆ ਚੀਜ਼ ਆ ਜੀ, ਜਿੱਦਾਂ ਮਰਜ਼ੀ ਇਹਨਾਂ ਨੂੰ ਤੁਸੀਂ ਵਰਤ ਸਕਦੇ ਹੋ, ਟੁੱਟੂਗਾ ਨਹੀਂ ਜੀ। ਸਿਆਲਾਂ ਦੇ ਵਿੱਚ ਵੀ ਇਦਾਂ ਹੀ ਰਹੂ ਤੇ ਗਰਮੀ ਦੇ ਵਿੱਚ ਵੀ ਇਦਾਂ ਹੀ ਰਹੂ।
ਗਰਮੀ 'ਚ ਵੀ ਇੱਦਾਂ ਹੀ ਰਹੂਗਾ।
ਹਾਂਜੀ ਹਾਂ, ਹਾਂਜੀ
ਠੀਕ ਆ। ਤੇ ਬਾਕੀ ਆਹ ਟੁੰਗਣੀਆਂ ਜਿਹੀਆਂ ਪਈਆਂ ਨੇ ਨਾ ਦੁੱਧ ਪਿਆਉਣ ਵਾਲੀਆਂ,
ਹਾਂਜੀ ਹਾਂ, ਫੀਡਿੰਗ ਬੋਤਲ ਹੁੰਦੀ ਹੈ ਜੀ ਆਪਣੇ ਕੋਲ ਬਹੁਤ ਵਧੀਆ ਕੁਆਲਿਟੀ ਦੀ। ਇਹਦਾ 250 ਰੁਪਏ ਰੇਟ ਆ ਜੀ, ਮੇਲੇ ਦਾ ਕਰਕੇ ਲੱਗਿਆ ਹੋਇਆ।
ਇਹ 250।
ਠੀਕ ਹੈ ਜੀ, ਇਹਦਾ ਵੀ ਆਪਣਾ 200 ਰੁਪਏ ਰੇਟ ਆ ਜੀ, ਮੇਲੇ ਤੇ ਲੱਗਿਆ ਹੋਇਆ।
ਹੂੰ। ਤੇ ਆਹ ਮੈਟਾਂ ਦਾ ਕੀ ਰੇਟ ਹੁੰਦਾ ਬਾਈ?
ਬਾਕੀ ਇਹ ਮੈਟ, ਸਿੰਗਲ ਮੈਟ ਆਪਾਂ ਨੂੰ 2700 ਰੁਪਏ ਦਾ ਰੇਟ ਆ ਜੀ।
ਠੀਕ ਹੈ।
7-4 ਦਾ ਮੈਟ ਆ ਜੀ, ਪਿਓਰ ਰਬੜ ਦਾ ਮੈਟ ਆ, 1 ਸਾਲ ਦੀ ਗਾਰੰਟੀ ਮਿਲਦੀ ਆ।
ਹੂੰ।
ਇਹ ਘੱਟੋ ਘੱਟ 7 ਸਾਲ ਤੱਕ ਮੈਟ ਪੂਰਾ ਵਧੀਆ ਚੱਲਦਾ ਜੀ। ਇਹਦੇ ਵਿੱਚ ਹੀ ਇੰਟਰਲੌਕ 'ਚ ਮੈਟ ਮਿਲ ਜਾਂਦਾ ਜੀ। ਇਹਨਾਂ ਦੋਨਾਂ ਦਾ ਰੇਟ ਸੇਮ ਹੀ ਆ ਜੀ, 2700 ਰੁਪਏ ਸਿੰਗਲ ਦਾ।
ਸੇਮ ਆ।
ਹਾਂਜੀ,
ਠੀਕ ਆ। ਇਹ ਕਿੰਨਾ ਟਾਈਮ ਕੱਟ ਜਾਂਦੇ ਆ ਬਾਈ, ਖਰਾਬ ਤਾਂ ਨਹੀਂ ਹੁੰਦੇ?
ਇਹ ਵੀ 6 ਤੋਂ 7 ਸਾਲ ਤੱਕ ਵਧੀਆ ਕੱਟ ਜਾਂਦਾ, 1 ਸਾਲ ਦੀ ਗਾਰੰਟੀ ਆਪਾਂ ਦੇਵਾਂਗੇ।
ਗਾਰੰਟੀ ਵੀ ਹੈਗੀ ਆ ਤੇ।
ਹਾਂਜੀ, 1 ਸਾਲ ਦੀ ਗਾਰੰਟੀ ਵੀ ਹੈਗੀ ਹੈ।
ਠੀਕ ਆ ਬਾਈ। ਤੇ ਬਾਕੀ ਆਹ ਢੋਲੀਆਂ ਜਿਹੀਆਂ ਪਈਆਂ ਨੇ ਨਾ,
ਹਾਂਜੀ ਹਾਂ,
ਇਹਨਾਂ ਦਾ ਰੇਟ ਵੀ ਦੱਸ ਦਿਓ। ਬਾਕੀ ਆਹ ਸਾਫ਼ ਕਰਨ ਵਾਲੀਆਂ ਬੋਤਲਾਂ ਬੋਤਲਾਂ ਸਾਫ਼ ਨੇ ਨਾ।
ਇਹਨਾਂ ਦੇ ਵੀ ਰੇਟ ਇਹ। ਹਾਂਜੀ, ਇਹ ਲਾਈਨਰ ਬਰਸ਼ ਹੁੰਦੇ ਆ ਜੀ, ਲਾਈਨਰ ਸਾਫ਼ ਕਰਨ ਵਾਲੇ ਆ।
ਹੂੰ।
ਜਿਹੜੀ ਮਿਲਕਿੰਗ ਵੇਨ ਵਾਲੇ ਹੁੰਦੇ ਆ ਵੱਡੇ ਬਰਸ਼, ਇਹ ਵੀ ਹੁੰਦੇ ਆ ਜੀ ਆਪਣੇ ਕੋਲੇ ਸਾਰੇ। ਹਰ ਇੱਕ ਆਈਟਮ ਮਿਲ ਜਾਂਦੀ ਆ।
ਅੱਛਾ, ਆਹ ਵੀ ਹੈਗੇ ਹੁੰਦੇ ਆ। ਆਹ ਕਾਹਦੇ ਹੱਥ ਰੱਖ ਵਰਤਵਾਂਗੇ?
ਇਹ ਮਿਲਕਿੰਗ ਵੇਨ ਵਾਸਤੇ ਹੈ ਜੀ, ਜਿਹੜੀ ਦੁੱਧ ਚੋਂਦੀ ਆ ਮਸ਼ੀਨ ਆ ਜੀ, ਉਹਦੇ ਪਾਈਪ ਸਾਫ਼ ਕਰਨ ਵਾਸਤੇ।
ਅੱਛਾ, ਠੀਕ ਆ, ਪਾਈਪ ਸਾਫ਼ ਕਰਨ ਖਾਤਰ। ਠੀਕ ਆ ਬਾਈ, ਠੀਕ ਆ। ਇਹਦਾ ਕੀ ਰੇਟ ਹੁੰਦਾ?
ਇਹਨਾਂ ਦਾ ਦੋਨਾਂ ਦਾ ਸੈੱਟ 300 ਰੁਪਏ ਦਾ ਜੀ ਇਹ।
350 ਰੁਪਏ।
ਹਾਂਜੀ,
ਠੀਕ ਆ। ਤੇ ਆਹ ਢੋਲੀਆਂ ਬਾਈ,
ਇਹ ਢੋਲੀਆਂ ਦੇ ਅਲੱਗ-ਅਲੱਗ ਸਾਈਜ਼ ਆ, ਅਲੱਗ-ਅਲੱਗ ਰੇਟ ਆ ਜੀ। ਜਿਵੇਂ ਐਲੂਮੀਨੀਅਮ ਦਾ ਜੀ 40 ਲੀਟਰ ਦਾ, ਇਹ 3300 ਰੁਪਏ ਦਾ ਜੀ। ਠੀਕ ਹੈ ਜੀ, ਬਾਕੀ ਜਿਸ ਤਰ੍ਹਾਂ ਦੇ ਸਾਈਜ਼ ਆ ਉਸੇ ਤਰ੍ਹਾਂ ਦੇ ਰੇਟ ਆ ਜੀ ਇਹਨਾਂ ਦੇ।
ਉਸੇ ਤਰ੍ਹਾਂ ਦੇ ਰੇਟ ਆ।
ਹਾਂਜੀ
ਠੀਕ ਆ। ਤੇ ਇੱਕ ਵਾਰੀ ਆਪਦਾ ਨੰਬਰ ਤੇ ਲੋਕੇਸ਼ਨ ਦੁਬਾਰੇ ਦੱਸ ਦਿਓ।
ਹਾਂਜੀ, ਆਪਣੀ ਲੋਕੇਸ਼ਨ ਹੈਗੀ ਜੀ ਨਿਹਾਲ ਸਿੰਘ ਵਾਲਾ, ਬਾਘਾ ਪੁਰਾਣਾ ਰੋਡ, ਦੀਪਨੂਰ ਡੇਅਰੀ ਸੋਲੂਸ਼ਨ ਦੇ ਨਾਮ ਤੇ ਆਪਣੀ ਸ਼ਾਪ ਆ ਜੀ, ਚੰਡੀਗੜ੍ਹ ਮਾਰਕੀਟ ਦੇ ਬਿਲਕੁਲ ਸਾਹਮਣੇ। ਆਪਣਾ ਨੰਬਰ ਹੈਗਾ ਜੀ 8427492119।
ਠੀਕ ਆ।
ਹਾਂਜੀ
ਕਾਰਡ ਵੀ ਦਿਖਾ ਦਿੰਦੇ ਆ ਬਾਈ ਵੀਡੀਓ ਦੇ ਵਿੱਚ। ਤੇ ਬਾਕੀ ਬਾਈ ਜੇ ਕੋਈ ਬੰਦਾ ਘਰੇ ਮਸ਼ੀਨ ਮੰਗਾਵੇ ਤੁਹਾਥੋਂ,
ਹਾਂਜੀ, ਡਿਲੀਵਰੀ ਹੁੰਦੀ ਹੈ ਜੀ, ਫ੍ਰੀ ਡਿਲੀਵਰੀ ਆਪਣੀ, ਫ੍ਰੀ ਆਫ ਕਾਸਟ ਡਿਲੀਵਰੀ ਕਰਾਂਗੇ, ਪਰ ਮਸ਼ੀਨ ਆਉਂਦੀ ਨੂੰ 3 ਤੋਂ 4 ਦਿਨ ਲੱਗ ਜਾਂਦੇ ਜੀ, ਉਹ ਆਪਾਂ ਨੂੰ ਥੋੜਾ ਜਿਹਾ ਐਡਜਸਟ ਕਰਨਾ ਪੈਂਦਾ।
ਫ੍ਰੀ ਆ ਜਮਾ? ਠੀਕ ਆ। ਤੇ ਜਿਵੇਂ ਜਿਵੇਂ ਵੱਡੀਆਂ ਮਸ਼ੀਨਾਂ ਫਿਟਿੰਗ ਕਰਨੀ ਪੈਂਦੀ ਆ ਉਹ
ਹਾਂਜੀ, ਦੇਖੋ ਜੀ, ਫਿਟਿੰਗ ਆਪਣੀਆਂ ਮਸ਼ੀਨਾਂ ਜਿਹੜੀਆਂ ਨਾਰਮਲ ਮਸ਼ੀਨਾਂ ਹੈ, ਜਿੱਦਾਂ ਇਹ ਮਸ਼ੀਨਾਂ ਹੋ ਗਈਆਂ, ਇਹ 5 ਮਿੰਟ ਦਾ ਕੰਮ ਆ ਜੀ ਫਿਟਿੰਗ ਦਾ। ਆਪਾਂ ਵੀਡੀਓ ਕਾਲ ਤੇ ਸਾਰੀ ਫਿਟਿੰਗ ਕਰਵਾ ਦਈਦੀ ਆ। ਜਿਹੜੀ ਇਹ ਵਾਲੀ ਮਸ਼ੀਨ ਆ ਜੀ, ਇਹਦੀ ਫਿਟਿੰਗ ਆਪਾਂ ਆਪ ਘਰੇ ਜਾ ਕੇ ਕਰਕੇ ਆਈਦੀ।
ਤੁਸੀਂ ਆਪ ਕਰਕੇ।
ਹਾਂਜੀ, ਇਹ ਫਾਰਮ ਦੇ ਵਿੱਚ ਫਿਟਿੰਗ ਹੁੰਦੀ ਹੈ, ਇਹ ਆਪਾਂ ਆਪ ਘਰੇ ਜਾ ਕੇ ਕਰਕੇ ਆਉਂਦੇ ਹਾਂ।
ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ।
Thank you ਵੀਰ ਜੀ।